ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਤੁੱਕਿਆਂ ਦਾ ਇੱਕ ਹੋਰ ਨਵੇਂ ਤਰੀਕੇ ਨਾਲ ਅਚਾਰ, ਜਿਹੜਾ ਕਿ ਸਾਲੋਂ ਸਾਲ ਚੱਲਦਾ ਹੈਗਾ, ਖਰਾਬ ਨਹੀਂ ਹੁੰਦਾ ਹੈਗਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇਹ ਆਪਾਂ ਤੁੱਕੇ ਲੈ ਲਏ ਨੇਗੇ, ਇਹ ਕਿੱਕਰ ਦੀਆਂ ਫਲੀਆਂ ਨੇਗੀਆਂ ਤੇ ਇਹ ਇੱਕ ਖਾਸ ਮੌਸਮ ਦੇ ਵਿੱਚ, ਜਿਵੇਂ ਗਰਮੀ ਦੇ ਵਿੱਚ ਹੀ ਇਸ ਟਾਈਮ ਲੱਗਦੀਆਂ ਨੇਗੀਆਂ। ਤਾਂ ਇਹਨਾਂ ਨੂੰ ਆਪਾਂ ਉਤਾਰ ਲਿਆ, ਜਿਹੜੇ ਕਿ ਅਚਾਰ ਦੇ ਬਹੁਤ ਸਾਰੇ ਫਾਇਦੇ ਨੇਗੇ, ਜਿਵੇਂ ਜੋੜਾਂ 'ਚ ਦਰਦ ਹੈਗਾ ਤੇ ਉਹਨਾਂ ਵਾਸਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਤੇ ਇਹ ਅਚਾਰ ਨੂੰ ਜ਼ਰੂਰ ਬਣਾ ਕੇ ਤੁਸੀਂ ਟਰਾਈ ਕਰਨਾ। ਤੇ ਇਹ ਆਪਾਂ ਚੰਗੀ ਤਰ੍ਹਾਂ ਤੁੱਕੇ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹਨਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕਟਿੰਗ ਕਰ ਲਿਆ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਇਹ ਤੁੱਕੇ ਹੈਗੇ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਦੋ ਤਿੰਨ ਵਾਰੀ ਧੋ ਲਵਾਂਗੇ। ਧੋ ਕੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਜਿਹੜਾ ਅਚਾਰ ਬਣਾਵਾਂਗੇ। ਪਹਿਲਾਂ ਵੀ ਆਪਾਂ ਇੱਕ ਵੀਡੀਓ ਅਪਲੋਡ ਕੀਤਾ ਹੈਗਾ ਤੁੱਕਿਆਂ ਦੇ ਅਚਾਰ ਦਾ, ਜਿਹੜਾ ਕਿ ਆਪਾਂ ਜਦੀ ਮਤਲਬ ਕਿ ਬਣਾ ਕੇ ਅਚਾਰ ਨੂੰ ਖਾ ਸਕਦੇ ਹਾਂ, ਜਿਵੇਂ ਹੁਣੀ ਬਣਾਇਆ ਤੇ ਹੁਣੀ ਆਪਾਂ ਇਹਨੂੰ ਖਾ ਸਕਦੇ ਹਾਂ। ਪਰ ਜਿਹੜਾ ਇਹ ਅਚਾਰ ਹੈਗਾ, ਇਹਨੂੰ ਆਪਾਂ ਹਫ਼ਤੇ ਬਾਅਦ, 10 ਦਿਨਾਂ ਬਾਅਦ ਖਾਣਾ ਸ਼ੁਰੂ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਮਸਾਲੇ ਮਤਲਬ ਕਿ ਵਿੱਚ ਰਚਣ ਲਈ ਟਾਈਮ ਲੱਗ ਜਾਂਦਾ ਹੈਗਾ। ਤੇ ਇਹਨੂੰ ਆਪਾਂ ਇੱਕ ਨਵੇਂ ਤਰੀਕੇ ਨਾਲ ਬਣਾਵਾਂਗੇ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹੈਗੇ। ਤੇ ਇਹ ਜਿਹੜੇ ਤੁੱਕੇ ਆਪਾਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਵਿੱਚ ਧੋ ਲਏ ਹੈਗੇ ਤੇ ਉਸ ਤੋਂ ਬਾਅਦ ਆਪਾਂ ਇੱਕ ਕੱਪੜੇ ਤੇ ਪਾਤੇ ਤਾਂ ਕਿ ਜਿਹੜਾ ਇਹਨਾਂ ਦਾ ਐਕਸਟਰਾ ਪਾਣੀ ਹੈਗਾ ਉਹ ਨਿਕਲ ਜੂਗਾ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਣਾਵਾਂਗੇ। ਤੇ ਉਹਦੇ ਵਾਸਤੇ ਕੀ ਇਹਨੂੰ ਅੱਜ ਆਪਾਂ ਅਚਾਰ ਨੂੰ ਉਬਾਲ ਕੇ ਬਣਾਵਾਂਗੇ। ਤੇ ਉਹਦੇ ਵਾਸਤੇ ਆਪਾਂ ਇੱਕ ਵੱਡੇ ਬਰਤਨ ਦੇ ਵਿੱਚ ਪਾਣੀ ਲੈ ਲਿਆ ਹੈਗਾ ਤੇ ਜਿਹਦੇ 'ਚ ਕਿ ਜਿਹੜੇ ਆਪਾਂ ਤੁੱਕਿਆਂ ਨੂੰ ਉਬਾਲਣਾ ਹੈਗਾ। ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਸਾਫ਼ ਕੀਤੇ ਹੋਏ ਤੁੱਕੇ ਤੇ ਇਹਨਾਂ ਨੂੰ ਆਪਾਂ ਉਬਾਲ ਲਵਾਂਗੇ। ਥੋੜ੍ਹੀ ਦੇਰ ਉਬਾਲਾਂਗੇ ਪਹਿਲਾਂ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੂਣ ਐਡ ਕਰਾਂਗੇ। ਪਹਿਲਾਂ ਨਹੀਂ ਐਡ ਕਰਦੇ ਹੈਗੇਗੇ, ਜਦੋਂ ਥੋੜ੍ਹੇ ਜਿਹੇ ਸੋਫਟ ਹੋ ਜਾਣਗੇ ਫਿਰ ਕਰਾਂਗੇ ਨੂਣ ਐਡ, ਤੇ ਤਾਂ ਕਿ ਜਿਹੜਾ ਇਹਨਾਂ ਦਾ ਥੋੜ੍ਹਾ ਜਿਹਾ ਕੌੜਾਪਣ ਹੈਗਾ ਉਹ ਘੱਟ ਜੂਗਾ ਉਬਾਲਣ ਦੇ ਨਾਲ, ਤੇ ਨਾਲੇ ਇਹ ਜਿਹੜਾ ਅਚਾਰ ਹੈ ਸਾਲੋਂ ਸਾਲ ਖਰਾਬ ਨਹੀਂ ਹੁੰਦਾ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇਹਨੂੰ ਆਪਾਂ ਢੱਕ ਕੇ ਉਬਲਣ ਵਾਸਤੇ ਛੱਡ ਦੇਵਾਂਗੇ ਤੇ ਇਹ 5-7 ਮਿੰਟਾਂ ਬਾਅਦ ਇਹਨਾਂ ਨੂੰ ਆਪਾਂ ਚੈੱਕ ਕਰਾਂਗੇ। ਉਦੋਂ ਤੱਕ ਆਪਾਂ ਇੱਕ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਧਰ ਸਾਈਡ ਤੇ ਇੱਕ ਫਰਾਈ ਪੈਨ ਲੈ ਲਵਾਂਗੇ, ਇਹਦੇ ਵਿੱਚ ਆਪਾਂ 2-3 ਚਮਚੇ ਜਿਹੜੇ ਸੌਂਫ ਦੇ ਐਡ ਕਰ ਲਵਾਂਗੇ। ਉਸ ਤੋਂ ਬਾਅਦ ਸੁੱਕਾ ਧਨੀਆ ਸਾਬਤ, ਉਹਨੂੰ ਐਡ ਕਰ ਲਵਾਂਗੇ। ਨਾਲ ਹੀ ਆਪਾਂ ਰਾਈ ਦੇ 3-4 ਚਮਚੇ ਐਡ ਕਰ ਲਵਾਂਗੇ। ਰਾਈ ਦੀ ਜਗ੍ਹਾ ਤੇ ਤੁਸੀਂ ਮੋਟੀ ਵਾਲੀ ਸਰ੍ਹੋਂ ਵੀ ਐਡ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਇਹਨਾਂ ਨੂੰ ਆਪਾਂ ਹਲਕਾ ਸਲੋ ਫਲੇਮ ਦੇ ਉੱਪਰ ਹਲਕਾ ਹਲਕਾ ਭੁੰਨਾਂਗੇ ਤਾਂ ਕਿ ਜਿਹੜੇ ਮਸਾਲੇ ਆਪਣੇ ਜਲਣ ਨਾ ਤੇ ਵਧੀਆ ਜਿਹੜੇ ਭੁੱਜ ਕੇ ਤਿਆਰ ਹੋ ਜਾਣ। ਜਿਹੜਾ ਇਹਨਾਂ ਦੇ ਵਿੱਚ ਮਾੜੀ ਮੋਟੀ ਨਮੀ ਹੈਗੀ ਉਹ ਨਿਕਲ ਜਾਵੇ, ਤਾਂ ਜਿਹੜਾ ਆਪਾਂ ਨੂੰ ਪੀਸਣ ਦੇ ਵਿੱਚ ਆਸਾਨੀ ਹੋਊਗੀ, ਨਾਲੇ ਇਹਨਾਂ ਦੀ ਜਿਹੜੀ ਖੁਸ਼ਬੂ ਹੈ ਬਹੁਤ ਜ਼ਿਆਦਾ ਵਧੀਆ ਆਊਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ 10-12, 10-15 ਜਿਹੜੀਆਂ ਕਾਲੀਆਂ ਮਿਰਚਾਂ ਤੇ 2 ਚਮਚ ਜਿਹੜੇ ਜੀਰੇ ਦੇ ਐਡ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ। ਭੁੰਨਣ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਕੇ ਤੇ ਆਪਾਂ ਇਹਨੂੰ ਪੀਸ ਲਵਾਂਗੇ, ਕੁੰਡੇ ਘੋਟੇ 'ਚ ਰਗੜ ਲਵਾਂਗੇ।
ਤੇ ਜਿਹੜਾ ਇਹਦਾ ਜ਼ਿਆਦਾ ਮਤਲਬ ਕਿ ਪਾਊਡਰ ਨਹੀਂ ਬਣਾਉਣਾ ਹੈਗਾ ਗਾ, ਥੋੜ੍ਹਾ ਜਿਹਾ ਦਰਦਰਾ ਜਿਹਾ ਮਸਾਲਾ ਰੱਖਣਾ ਹੈਗਾ ਤੇ ਫਿਰ ਕਿ ਜਿਹੜਾ ਇਹਦਾ ਖਾਣ ਦੇ ਵਿੱਚ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਉਹਦੀ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ ਇੱਕ। ਤੇ ਉਸ ਤੋਂ ਬਾਅਦ ਇਹਨਾਂ ਨੂੰ ਬੰਦ ਕਰ ਦੇਣਾ ਗੈਸ ਨੂੰ ਤੇ ਜਿਹੜਾ ਮਸਾਲਿਆਂ ਨੂੰ ਠੰਡਾ ਕਰ ਲੈਣਾ, ਠੰਡਾ ਕਰਕੇ ਤੇ ਰਗੜ ਲੈਣਾ। ਤੇ ਜਿਹੜਾ ਇਹ ਅਚਾਰ ਦੇ ਵਿੱਚ ਮਸਾਲਾ ਪਾਉਂਦੇ ਹੈਗੇ ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈਗਾ ਇਸ ਤਰ੍ਹਾਂ ਮਸਾਲੇ ਦਾ। ਤੇ ਜਿਹੜੇ ਆਪਣੇ ਤੁੱਕੇ ਆ ਉਹ ਵੀ ਮਤਲਬ ਕਿ ਉਬਲਦਿਆਂ ਨੂੰ ਕਾਫੀ ਟਾਈਮ ਹੋ ਗਿਆ ਹੈਗਾ, ਮਤਲਬ ਕਿ 5-7 ਮਿੰਟ ਹੋ ਗਏ ਨੇਗੇ। ਤੇ ਇਹਦੇ ਵਿੱਚ ਆਪਾਂ ਇੱਕ ਐਡ ਕਰਨਾ ਗਾ ਨੂਣ, ਤੇ ਉਦੋਂ ਪਹਿਲਾਂ ਆਪਾਂ ਜਿਹੜਾ ਮਸਾਲਾ ਹੈਗਾ ਉਹ ਬਣਾ ਲਈਏ ਤੇ ਇਹਨੂੰ ਠੰਡਾ ਕਰਕੇ ਤੇ ਆਪਾਂ ਪੀਸ ਲਵਾਂਗੇ ਕੁੰਡੇ ਘੋਟੇ 'ਚ। ਮਿਕਸੀ 'ਚ ਵੀ ਤੁਸੀਂ ਪੀਸ ਸਕਦੇ ਹੋ ਇਹਨੂੰ, ਥੋੜ੍ਹਾ ਜਿਹਾ ਰੁਕ ਰੁਕ ਕੇ ਚਲਾ ਲੈਣਾ ਤਾਂ ਕਿ ਜ਼ਿਆਦਾ ਬਰੀਕ ਨਾ ਹੋਵੇ, ਮਤਲਬ ਕਿ ਪਾਊਡਰ ਹੀ ਨਾ ਬਣ ਜਾਵੇ। ਤੇ ਜੇ ਕੁੰਡੇ ਘੋਟੇ 'ਚ ਕੁੱਟੋਗੇ ਤਾਂ ਇਹ ਦਰਦਰਾ ਜਿਹਾ ਜਿਹੜਾ ਪਾਊਡਰ ਬਣਾ ਕੇ ਤਿਆਰ ਕਰ ਲਓ। ਬਹੁਤ ਆਸਾਨੀ ਨਾਲ ਪੀਸਿਆ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, 2-3 ਮਿੰਟਾਂ ਦੇ ਵਿੱਚ ਹੀ ਜਿਹੜਾ ਇਹ ਪਾਊਡਰ ਮਤਲਬ ਕਿ ਮਸਾਲਾ ਪੀਸ ਕੇ ਤਿਆਰ ਹੋ ਜਾਂਦਾ ਹੈਗਾ। ਤੇ ਮਸਾਲਾ ਪੀਸਦੇ ਪੀਸਦੇ ਆਪਣੇ ਤੁੱਕੇ ਹੈਗੇ ਜਿਹੜੇ ਉਹ ਵੀ ਕੁਛ ਥੋੜ੍ਹੇ ਜਿਹੇ ਸੋਫਟ ਹੋਏ ਹੋਣਗੇ ਤੇ ਉਹਨਾਂ ਦੇ ਵਿੱਚ ਆਪਾਂ ਨੂਣ ਐਡ ਕਰਨਾ ਹੈਗਾ। ਤੇ ਮਸਾਲਾ ਬਣਾ ਕੇ ਆਪਾਂ ਉਹਨਾਂ ਨੂੰ ਚੈੱਕ ਕਰਦੇ ਹੈਗੇ ਤੇ ਉਨੀ ਦੇਰ ਹੋਰ ਉਬਲਦੇ ਹੈਗੇ ਉਹ, ਤੇ ਨਾਲੇ ਆਪਾਂ ਉਹਨਾਂ ਨੂੰ ਉੱਪਰ ਨੀਚੇ ਕਰ ਦੇਵਾਂਗੇ ਤੁੱਕਿਆਂ ਨੂੰ ਤਾਂ ਕਿ ਜਿਹੜੇ ਉੱਪਰ ਤੁੱਕੇ ਨੇਗੇ ਉਹਨਾਂ ਨੂੰ ਵੀ ਥੋੜ੍ਹਾ ਸੇਕ ਲੱਗ ਜੂਗਾ। ਮਸਾਲਾ ਤੁਸੀਂ ਦੇਖ ਸਕਦੇ ਹੋ ਬਣ ਕੇ ਤਿਆਰ ਹੋ ਗਿਆ ਹੈਗਾ। ਇਹਨੂੰ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਉਣੀ ਹੈਗੀ। ਥੋੜ੍ਹਾ ਜਿਹਾ ਦਰਦਰਾ ਜਿਹਾ ਇਸ ਤਰ੍ਹਾਂ ਦਾ ਪੀਸ ਲੈਣਾ ਗਾ। ਵਧੀਆ ਜਿਹੜਾ ਮਸਾਲਾ ਪੀਸ ਕੇ ਤਿਆਰ ਹੋ ਗਿਆ ਤੇ ਕਰਦੇ ਹਾਂ ਆਪਾਂ ਤੁੱਕਿਆਂ ਨੂੰ ਚੈੱਕ। ਤੇ ਤੁੱਕਿਆਂ ਦੇ ਵਿੱਚ ਪਹਿਲਾਂ ਆਪਾਂ ਐਡ ਕਰ ਦੇਵਾਂਗੇ ਨੂਣ 2 ਚਮਚਿਆਂ ਦੇ ਕਰੀਬ। ਤੇ ਤੁਸੀਂ ਦੇਖ ਸਕਦੇ ਹੋ ਤੁੱਕੇ ਉਬਲ ਉਬਲ ਕੇ ਜਿਹੜਾ ਪਾਣੀ ਹੈਗਾ ਥੋੜ੍ਹਾ ਜਿਹਾ ਪੀਲਕ 'ਚ ਹੋ ਗਿਆ ਹੈਗਾ, ਕਿਉਂਕਿ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਕੜਵਾਪਣ ਹੁੰਦਾ ਤੁੱਕਿਆਂ ਦੇ ਵਿੱਚ, ਉਹ ਨਿਕਲ ਜੂਗਾ ਨੂਣ ਦੇ ਨਾਲ। ਤੇ ਨੂਣ ਨਾਲ ਥੋੜ੍ਹਾ ਜਿਹਾ ਮਤਲਬ ਕਿ ਹਲਕਾ ਜਿਹਾ ਖਾਰਾਪਣ ਆ ਜੂਗਾ ਤੁੱਕਿਆਂ ਦੇ ਵਿੱਚ ਜਿਵੇਂ ਜਿਵੇਂ ਉਬਲਣਗੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਉਲਟ ਪਲਟ ਕਰਕੇ ਤੇ ਕੁਛ ਦੇਰ ਹੋਰ ਪਕਾਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਥੋੜ੍ਹੀ ਦੇਰ ਸੁਕਾਵਾਂਗੇ। ਜੇ ਹੁਣ ਜਿਵੇਂ ਮੌਸਮ ਚੱਲ ਰਿਹਾ ਹੈਗਾ, ਕਾਫੀ ਜ਼ਿਆਦਾ ਧੁੱਪ ਹੈਗੀ, ਤਾਂ ਤੁਸੀਂ ਇਹਨਾਂ ਨੂੰ ਧੁੱਪੇ 2 ਘੰਟੇ ਧੁੱਪ ਲਵਾ ਕੇ ਜਿਹੜਾ ਇਹਨਾਂ ਦਾ ਪਾਣੀ ਹੈਗਾ ਬਿਲਕੁਲ ਮਤਲਬ ਕਿ ਸੁਕਾ ਦੇਣਾ ਹੈਗਾ। ਤੇ ਜਿਹੜੇ ਆਪਣੇ ਤੁੱਕੇ ਆਪਾਂ ਥੋੜ੍ਹੀ ਦੇਰ ਬਾਅਦ ਚੈੱਕ ਕੀਤੇ ਨੇਗੇ ਤੇ ਇਹਨਾਂ ਦਾ ਕਾਫੀ ਕਲਰ ਹੈ ਜਿਹੜਾ ਚੇਂਜ ਹੋ ਗਿਆ ਹੈਗਾ। ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲਵਾਂਗੇ ਪਾਣੀ ਦੇ ਵਿੱਚੋਂ ਤੇ ਇਹਨਾਂ ਨੂੰ ਆਪਾਂ ਇੱਕ ਕੱਪੜੇ ਦੇ ਉੱਪਰ ਸੁਕਾਵਾਂਗੇ। ਤੇ ਜੇ ਤੁਸੀਂ ਧੁੱਪ ਨਹੀਂ ਹੈਗੀ ਗੀ, ਨਹੀਂ ਆਉਂਦੀ ਤੁਹਾਡੇ ਘਰ ਦੇ ਵਿੱਚ, ਤਾਂ ਤੁਸੀਂ ਅੰਦਰ ਇਹਨੂੰ ਪੱਖੇ ਦੇ ਛਾਂ ਹਵਾ ਦੇ ਵਿੱਚ ਵੀ ਸੁਕਾ ਸਕਦੇ ਹੋਗੇ 3-4 ਘੰਟੇ। ਕਿ ਕਹਿਣ ਦਾ ਭਾਵ ਜਿਹੜਾ ਪਾਣੀ ਹੈਗਾ ਉਹ ਬਿਲਕੁਲ ਸੁੱਕ ਜਾਵੇ, ਕਿਉਂਕਿ ਪਾਣੀ ਦੇ ਨਾਲ ਜਿਹੜਾ ਆਪਣਾ ਅਚਾਰ ਆ ਲੰਬੇ ਟਾਈਮ ਵਾਸਤੇ ਸਟੋਰ ਨਹੀਂ ਹੁੰਦਾ ਹੈਗਾ, ਖਰਾਬ ਹੋ ਜਾਂਦਾ ਹੈਗਾ। ਜੇ ਪਾਣੀ ਨਹੀਂ ਹੋਊਗਾ ਤਾਂ ਆਪਾਂ ਲੰਬੇ ਟਾਈਮ ਤੀਕਰ ਜਿਹੜਾ ਅਚਾਰ ਨੂੰ ਰੱਖ ਸਕਦੇ ਹੈਗੇ। ਤੇ ਇੱਧਰ ਆਪਾਂ ਇੱਕ ਕੱਪੜਾ ਲੈ ਲਿਆ ਮਲਮਲ ਦਾ ਤੇ ਇਹਦੇ ਉੱਪਰ ਆਪਾਂ ਤੁੱਕਿਆਂ ਨੂੰ ਪਾ ਤਾ ਹੈਗਾ ਤੇ ਇਹਨਾਂ ਨੂੰ ਆਪਾਂ ਸੁਕਾ ਲਵਾਂਗੇ। ਤੇ ਮੈਂ ਇਹਨਾਂ ਨੂੰ ਥੋੜ੍ਹੀ ਦੇਰ ਧੁੱਪ ਦੇ ਵਿੱਚ ਰੱਖਿਆ ਤੇ ਉਸ ਤੋਂ ਬਾਅਦ ਜਿਹੜਾ ਮੌਸਮ ਸੀਗਾ ਕਾਫੀ ਜ਼ਿਆਦਾ ਚੇਂਜ ਹੋ ਗਿਆ ਤੇ ਫਿਰ ਮੈਂ ਇਹਨਾਂ ਨੂੰ ਅੰਦਰ ਸੁਕਾ ਲਿਆ ਮਤਲਬ ਕਿ 3-4 ਘੰਟੇ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਤੁੱਕੇ ਹੈਗੇ ਅਚਾਰ ਬਣਾਵਾਂਗੇ ਹੁਣ।
ਤੇ ਪਹਿਲਾਂ ਆਪਾਂ ਸੁਕਾ ਲਵਾਂਗੇ ਤੁੱਕਿਆਂ ਨੂੰ। ਤੇ ਇੱਧਰ ਆਪਾਂ ਜਿਹੜਾ ਆਪਣਾ ਮਸਾਲਾ ਉਹ ਵੀ ਬਣ ਕੇ ਤਿਆਰ ਹੋ ਗਿਆ। ਤੇ ਇੱਧਰ ਆਪਾਂ ਇੱਕ ਬਰਤਨ ਲੈ ਲਿਆ ਹੈਗਾ, ਇਹਦੇ ਵਿੱਚ ਆਪਾਂ ਇੱਕ ਕੌਲੀ, ਡੇਢ ਕੌਲੀ ਦੇ ਕਰੀਬ ਜਿਹੜਾ ਤੇਲ ਐਡ ਕਰ ਲਿਆ ਸਰ੍ਹੋਂ ਦਾ। ਤੇ ਇਹਨੂੰ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਧੂੰਆਂ ਨਿਕਲਣ ਤੀਕਰ ਗਰਮ ਕਰ ਲਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਹਲਕਾ ਠੰਡਾ ਕਰ ਲਵਾਂਗੇ। ਠੰਡਾ ਕਰਕੇ ਤੇ ਜਿਹੜਾ ਇਹਨੂੰ ਆਪਾਂ ਅਚਾਰ ਦੇ ਵਿੱਚ ਯੂਜ਼ ਕਰਾਂਗੇ ਤੇਲ ਨੂੰ। ਤੇ ਇੱਧਰ ਆਪਾਂ ਤੇਲ ਜਦੋਂ ਗਰਮ ਹੋ ਗਿਆ, ਇਹਨੂੰ ਬੰਦ ਕਰ ਦੇਵਾਂਗੇ, ਠੰਡਾ ਕਰ ਲਵਾਂਗੇ। ਤੇ ਉਨੀ ਦੇਰ ਆਪਾਂ ਦੇਖਦੇ ਹਾਂ ਤੁੱਕੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਨੇਗੇ ਸੁੱਕ ਕੇ। ਤੇ ਆਪਾਂ ਇੱਕ ਬਰਤਨ ਦੇ ਵਿੱਚ ਜਿਹੜੇ ਹੈਗੇ ਤੁੱਕੇ ਲੈ ਆਵਾਂਗੇ ਇਕੱਠੇ ਕਰਕੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਬਿਲਕੁਲ ਵੀ ਪਾਣੀ ਨਹੀਂ ਹੈਗਾ ਗਾ, ਤੁੱਕੇ ਜਿਹੜੇ ਸੁੱਕ ਗਏ ਨੇ ਤੇ ਇਹਨਾਂ ਦਾ ਕਲਰ ਵੀ ਕਾਫੀ ਜ਼ਿਆਦਾ ਚੇਂਜ ਹੋ ਗਿਆ ਹੈਗਾ। ਤੇ ਹੁਣ ਆਪਾਂ ਤੁਹਾਨੂੰ ਮੈਂ ਤੋੜ ਕੇ ਦਿਖਾਉਣੀ ਹੈ, ਸੌਫਟ ਹੋ ਗਏ ਨੇ ਇਹ ਬਿਲਕੁਲ। ਇਸ ਤਰ੍ਹਾਂ ਜਦੋਂ ਤੋੜੋਗੇ ਤੇ ਕੁਛ ਜਦੋਂ ਇਹਨਾਂ ਦੇ ਵਿੱਚ ਮਸਾਲੇ ਰਚ ਜਾਣਗੇ ਤੇ ਆਟੋਮੈਟਿਕ ਜਿਹੜੇ ਇਹ ਹੋਰ ਜ਼ਿਆਦਾ ਨਰਮ ਹੋ ਜਾਣਗੇ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਸੁੱਕੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਨੂਣ ਐਡ ਕਰ ਲਵਾਂਗੇ। ਨੂਣ ਤੁਸੀਂ ਦੇਖ ਕੇ ਐਡ ਕਰ ਲੈਣਾ, ਕਿਉਂਕਿ ਦੁਬਾਰੇ ਵੀ ਆਪਾਂ ਨੂਣ ਆ ਜਿਹੜਾ ਐਡ ਕਰ ਸਕਦੇ ਹੈਗੇ। ਤੇ ਇੱਕ ਵਾਰ ਆਪਾਂ ਇਹਦੇ ਵਿੱਚ 3 ਤੋਂ 4 ਚਮਚੇ ਬੜੇ ਨੂਣ ਦੇ ਐਡ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਾਲ ਮਿਰਚ ਪਾਊਡਰ। ਇੱਕ ਚਮਚਾ ਆਪਾਂ ਲਾਲ ਮਿਰਚ ਪਾਊਡਰ ਐਡ ਕਰ ਲਿਆ ਤੇ ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਹਲਦੀ ਪਾਊਡਰ ਐਡ ਕਰ ਲਿਆ ਚਮਚਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪੀਸ ਕੇ ਮਸਾਲਾ ਤਿਆਰ ਕੀਤਾ ਹੈਗਾ ਬਣਾ ਕੇ, ਉਹ ਐਡ ਕਰ ਦੇਵਾਂਗੇ 2-3 ਚਮਚੇ। ਬਾਕੀ ਤੁਸੀਂ ਆਪਾਂ ਜੇ ਘੱਟ ਵੱਧ ਮਸਾਲਾ ਖਾਂਦੇ ਹੋਗੇ ਤਾਂ ਤੁਸੀਂ ਘੱਟ ਵੀ ਐਡ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਮੈਂ 3-4 ਚਮਚੇ ਜਿਹੜੇ ਮਸਾਲੇ ਦੇ ਐਡ ਕਰਤੇ ਹੈਗੇ। ਉਸ ਤੋਂ ਬਾਅਦ ਆਪਾਂ ਜਿਹੜਾ ਸਾਬਤ ਮਸਾਲੇ ਨੇਗੇ, ਜਿਵੇਂ ਸੌਂਫ, ਮੇਥੀ, ਜਿਹੜਾ ਆਪਾਂ ਪੰਚਰਮ ਮਸਾਲਾ ਜਿਹੜਾ ਅੰਬ ਦੇ ਅਚਾਰ ਦੇ ਵਿੱਚ ਯੂਜ਼ ਕਰਦੇ ਹਾਂ ਜ਼ਿਆਦਾਤਰ, ਤੇ ਉਹਨੂੰ ਐਡ ਕਰ ਦੇਵਾਂਗੇ 2-3 ਚਮਚੇ। ਤੇ ਉਸ ਤੋਂ ਬਾਅਦ ਆਪਾਂ ਨਿੱਘਾ ਨਿੱਘਾ ਜਿਹੜਾ ਕੋਸਾ ਕੋਸਾ ਤੇਲ ਇਹਦੇ ਮਸਾਲਿਆਂ ਦੇ ਉੱਪਰ ਪਾ ਦੇਵਾਂਗੇ, ਤਾਂ ਕਿ ਜਿਹੜੇ ਮਸਾਲੇ ਥੋੜ੍ਹੇ ਜਿਹੇ ਫੁੱਲ ਜਾਣਗੇ ਤੇ ਪੱਕ ਜੇ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਵਾਂਗੇ। ਤੇ ਇਹਨਾਂ ਨੂੰ ਮਿਕਸ ਕਰਕੇ ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ। ਉਹ ਜੇ ਤੁਹਾਡੇ ਕੋਲ ਅਵੇਲੇਬਲ ਹੈ ਤਾਂ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਉਹਦੀ ਜਗ੍ਹਾ 'ਤੇ ਇੱਕ ਚੀਜ਼ ਮੈਂ ਹੋਰ ਦੱਸਦੀ ਹਾਂ ਤੁਹਾਨੂੰ, ਉਹ ਵੀ ਐਡ ਕਰ ਲਿਓ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ ਪਹਿਲਾਂ ਮਸਾਲਿਆਂ ਨੂੰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਖੱਟਾਪਣ ਦੇਣ ਵਾਸਤੇ ਨਿੰਬੂ ਨਿਚੋੜਨਾ। ਜੇ ਤਾਂ ਤੁਹਾਡੇ ਕੋਲੇ ਨਿੰਬੂ ਹੈ ਤਾਂ ਤੁਸੀਂ ਨਿੰਬੂ ਨਿਚੋੜ ਸਕਦੇ ਹੋ ਇਹਦੇ ਵਿੱਚ ਦੋ ਜਾਂ ਤਿੰਨ, ਜਾਂ ਅਚਾਰ ਦੇ ਹਿਸਾਬ ਨਾਲ, ਮਤਲਬ ਕਿ ਵੀ ਜਿੰਨਾ ਤੁਹਾਡੇ ਕੋਲੇ ਅਚਾਰ ਆ ਉਸ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋਗੇ। ਮੇਰੇ ਕੋਲ ਇਹ 1 ਕਿਲੋ ਦੇ ਕਰੀਬ ਜਿਹੜੇ ਤੁੱਕੇ ਰਹਿ ਗਏ ਹੋਣਗੇ, ਮਤਲਬ ਕਿ ਸੁੱਕ ਕੇ ਤੇ ਉਬਾਲ ਕੇ। ਤੇ ਇਹਦੇ ਵਿੱਚ ਮੈਂ ਦੋ ਬੜੇ ਸਾਈਜ਼ ਦੇ ਜਿਹੜੇ ਨਿੰਬੂ ਹੈਗੇ ਉਹ ਨਿਚੋੜ ਦੂੰਗੀ, ਜਿਹੜਾ ਰਸ ਹੈ ਨਿੰਬੂਆਂ ਦਾ। ਜੇ ਨਿੰਬੂ ਨਹੀਂ ਹੈਗੇ ਤਾਂ ਤੁਸੀਂ ਇਹਦੇ ਵਿੱਚ ਸਿਰਕਾ ਵੀ ਯੂਜ਼ ਕਰ ਸਕਦੇ ਹੋਗੇ, ਵੀ 3-4 ਚਮਚੇ ਜਿਹੜੇ ਸਿਰਕੇ ਦੇ ਐਡ ਕਰ ਸਕਦੇ ਹੋ, ਜਿਹਦੇ ਨਾਲ ਹਲਕਾ ਜਿਹਾ ਖੱਟਾਪਣ ਆ ਜਾਊਗਾ ਅਚਾਰ ਦੇ ਵਿੱਚ ਤੇ ਨਾਲੇ ਅਚਾਰ ਹੈ ਜਿਹੜਾ ਖਰਾਬ ਨਹੀਂ ਹੋਊਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਨਿੰਬੂ ਹੈ ਨਿਚੋੜਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਜਿਹੜਾ ਅਚਾਰ ਹੈਗਾ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਤੁੱਕਿਆਂ ਦੇ ਉੱਪਰ ਲੱਗ ਜਾਵੇ।
ਤੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਇੱਕ ਨਾਲ ਹੀ ਇੱਕ ਬਰਤਮਾਨ ਲੈ ਲਵਾਂਗੇ। ਜੇ ਮਿੱਟੀ ਦਾ ਭਾਂਡਾ ਮਿਲ ਜੇ ਵਧੀਆ ਬਰਤਮਾਨ ਬਣਿਆ ਹੋਇਆ ਤਾਂ ਤੁਸੀਂ ਉਹ ਲੈ ਸਕਦੇ ਹੋਗੇ, ਕਿਉਂਕਿ ਮਿੱਟੀ ਦੇ ਵਿੱਚ ਜਿਹੜੇ ਅਚਾਰ ਨੇਗੇ ਬਹੁਤ ਹੀ ਵਧੀਆ ਖੁਸ਼ਬੂ ਰਹਿੰਦੀ ਹੈਗੀ ਤੇ ਬਹੁਤ ਹੀ ਵਧੀਆ ਰਹਿੰਦੇ ਨੇ ਤੇ ਖਰਾਬ ਨਹੀਂ ਹੁੰਦੇ ਹੈਗੇ ਗੇ, ਠੰਡੇ ਰਹਿੰਦੇ ਨੇਗੇ। ਤੇ ਇਹ ਅਚਾਰ ਜੇ ਮਿੱਟੀ ਦੇ ਭਾਂਡੇ ਦੇ ਵਿੱਚ ਹੋ ਸਕੇ ਤਾਂ ਤੁਸੀਂ ਉਹਦੇ ਵਿੱਚ ਵੀ ਸਟੋਰ ਕਰ ਸਕਦੇ ਹੋ, ਤੇ ਨਹੀਂ ਤਾਂ ਕੱਚ ਦੇ ਬਰਤਮਾਨ ਦੇ ਵਿੱਚ, ਜੇ ਨਹੀਂ ਕੱਚ ਦਾ ਹੈਗਾ ਤਾਂ ਤੁਸੀਂ ਪਲਾਸਟਿਕ ਦੇ ਵਿੱਚ। ਤੇ ਆਪਣੇ ਕੋਲੇ 1 ਕਿਲੋ ਦੇ ਕਰੀਬ ਜਿਹੜਾ ਇਹ ਅਚਾਰ ਹੈਗਾ ਤੇ ਇਹਨੂੰ ਆਪਾਂ ਪਲਾਸਟਿਕ ਦੇ ਡੱਬੇ ਦੇ ਵਿੱਚ ਹੀ ਮਤਲਬ ਕਿ ਸਟੋਰ ਕਰ ਲਵਾਂਗੇ। ਤੇ ਉਹਨੂੰ ਆਪਾਂ ਸਾਫ਼ ਕਰਕੇ ਸੁਕਾ ਲਿਆ ਸੀਗਾ ਜਿਹੜਾ ਡੱਬਾ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਇਹ ਤੁੱਕਿਆਂ ਦਾ ਅਚਾਰ ਹੈਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਮਸਾਲੇ ਨੂੰ ਮਸਲ ਲਵਾਂਗੇ। ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਮਸਾਲੇ ਹੈਗੇ ਬਿਲਕੁਲ ਮੈਸ਼ ਹੋ ਜਾਣਗੇ ਇਹਦੇ ਵਿੱਚ, ਚੰਗੀ ਤਰ੍ਹਾਂ ਤੁੱਕਿਆਂ ਦੇ ਉੱਪਰ ਲੱਗ ਗਏ। ਤੇ ਇਹਦੇ ਵਿੱਚ ਆਪਾਂ 2-3 ਦਿਨਾਂ ਬਾਅਦ ਨਾਲ ਤਾਂ ਥੋੜ੍ਹਾ ਜਿਹਾ ਨੂਣ ਤੁਸੀਂ ਚੈੱਕ ਕਰ ਸਕਦੇ ਹੋ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਤੁਸੀਂ ਹੋਰ ਐਡ ਕਰ ਦੇਣਾ ਇਹਦੇ ਵਿੱਚ, ਤਾਂ ਕਿ ਇਹ ਲੰਬੇ ਟਾਈਮ ਤੱਕ ਜਿਹੜਾ ਅਚਾਰ ਆਪਣਾ ਸਟੋਰ ਕਰ ਲਵਾਂਗੇ। ਤੇ ਬਾਕੀ ਤਾਂ ਇਹ ਖਰਾਬ ਨਹੀਂ ਹੁੰਦਾ ਹੈਗਾ। ਜੇ ਘੱਟ ਤੇਲ ਖਾਣਾ ਤਾਂ ਤੁਸੀਂ ਇਹਨੂੰ 1-2 ਦਿਨਾਂ ਬਾਅਦ ਮਤਲਬ ਕਿ ਵਰਤਮਾਨ ਨੂੰ ਚੱਕ ਕੇ ਹਿਲਾਉਂਦੇ ਚਲਾਉਂਦੇ ਰਹਿਣਾ ਗਾ, ਤੇ ਫਿਰ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਜੇ ਤੁਹਾਨੂੰ ਲੱਗੇ ਵੀ ਤਾਂ ਹਲਕੀ ਜਿਹੀ ਧੁੱਪ ਲਵਾ ਦੇਣੀ ਹੈਗੀ ਤੇ ਜਿਹੜਾ ਅਚਾਰ ਇਹ ਆਪਾਂ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।